ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰੱਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ ਭਾਰਤ ਦੇ ਰਾਸ਼ਟਰਪਤੀ ਵੱਲੋਂ ਲਿਖੀ ਕਿਤਾਬ ਅਸ਼ਾਂਤ ਵਰੇ ਉੱਨੀ ਸੌ ਅੱਸੀ ਤੋਂ ਉੱਨੀ ਸੌ ਛਿਆਨਵੇਂ ਤੱਕ। ਇਸ ਕਿਤਾਬ ਦੇ ਵਿੱਚ ਰਾਸ਼ਟਰਪਤੀ ਨੇ ਸਾਕਾ ਦਰਬਾਰ ਸਾਹਿਬ ਨੂੰ ਜਾਇਜ਼ ਠਹਿਰਾਇਆ ਹੈ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ jaspal singh heran ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਸ਼ਟਰਪਤੀ ਵੱਲੋਂ ਲਿਖੀ ਕਿਤਾਬ ਅਸ਼ਾਂਤ ਵਰੇ ਤੇ ਤੁਸੀਂ ਕੀ ਟਿੱਪਣੀ ਕਰਦੇ ਹੋ ਤੇ ਜ਼ਰਾ ਵਿਸਤਾਰ ਸਹਿਤ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਸ ਕਿਤਾਬ ਦੇ ਵਿੱਚ ਕੀ ਕੀ ਜਾਇਜ਼ ਤੇ ਕੀ ਕੀ ਨਾਜਾਇਜ਼ ਗੱਲਾਂ ਕੀਤੀਆਂ ਗਈਆਂ ਹਨ।
ਦੇਖੋ ਬੀਬਾ, ਜਿਹੜੀ ਰਾਸ਼ਟਰਪਤੀ ਪ੍ਰ੍ਰਣਬ ਮੁਖਰਜੀ ਨੇ ਇਹ ਕਿਤਾਬ ਲਿਖੀ ਆ ਅਸ਼ਾਂਤ ਵਰੇ ਉੱਨੀ ਸੌ ਅੱਸੀ ਤੋਂ ਉੱਨੀ ਸੌ ਛਿਆਨਵੇਂ ਤੱਕ, ਇਹਦੇ 'ਚ ਭਾਵੇਂ ਉਹਨੇ ਤਕਰੀਬਨ ਜਿਸ ਤਰ੍ਹਾਂ ਉਸ ਤੋਂ ਪਹਿਲਾਂ ਚਾਹੇ ਜਵਾਹਰ ਲਾਲ ਨਹਿਰੂ ਆ, ਚਾਹੇ ਹੋਰ ਆ, ਬਹੁਤ ਸਾਰਿਆਂ ਨੇ ਆਪਣੇ ਜੀਵਨ ਨਾਲ ਸੰਬੰਧਿਤ ਜਿਹੜਾ ਕੁਛ ਵਾਪਰਿਆ, ਘਟਨਾਵਾਂ, ਇਤਿਹਾਸ, ਉਹਨੂੰ ਵਰਣਨ ਕਰਨ ਦਾ ਯਤਨ ਕੀਤਾ।
ਹਾਂਜੀ। ਹਾਂਜੀ।
ਸੋ ਉਸੇ ਤਰ੍ਹਾਂ ਇਹਨੇ ਪ੍ਰ੍ਰਣਬ ਮੁਖਰਜੀ ਨੇ ਵੀ ਮਤਲਬ ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਛਿਆਨਵੇਂ ਤੱਕ ਜੋ ਕੁਛ ਦੇਸ਼ ਦੇ ਵਿੱਚ ਵਾਪਰਿਆ ਉਹਦਾ ਬਿਆਨ ਕਰਨ ਦਾ ਯਤਨ ਕੀਤਾ, ਕਿਉਂਕਿ ਪ੍ਰ੍ਰਣਬ ਮੁਖਰਜੀ ਜੀ ਸ਼ੁਰੂ ਤੋਂ ਮਤਲਬ ਕਾਂਗਰਸ ਦਾ ਇੱਕ ਚੰਗਾ ਆਗੂ ਆ, ਕਾਂਗਰਸ ਦੇ ਵਿੱਚ ਉਹਦੀ ਪੁੱਛ ਪ੍ਰਤੀਤ ਵੀ ਆ ਅਤੇ ਤਕਰੀਬਨ ਬਾਈ ਸਾਲ ਜਿਹੜਾ ਲਗਾਤਾਰ ਇਹ ਕਿ ਕੋਈ ਨਾ ਕੋਈ ਕੇਂਦਰ ਦੇ ਵਿੱਚ ਮੰਤਰੀ ਵੀ ਰਿਹਾ।
ਜੀ। ਜੀ। ਜੀ।
ਸੋ ਬੜਾ ਅੰਦਰੂਨੀ ਜੋ ਕੁਝ ਵਾਪਰਿਆ ਕੇਂਦਰ ਦੀ ਸਰਕਾਰ 'ਚ, ਦਿੱਲੀ ਦੀ ਸਰਕਾਰ 'ਚ ਜੋ ਕੁਝ ਅੰਦਰੂਨੀ ਵਾਪਰਿਆ ਉਹਨੂੰ ਇਹਨੇ ਆਪਣੇ ਪਿੰਡੇ 'ਤੇ ਹੰਢਾਇਆ, ਆਪਣੀਆਂ ਅੱਖਾਂ ਨਾਲ ਦੇਖਿਆ, ਆਪਣੇ ਕੰਨਾਂ ਨਾਲ ਸੁਣਿਆ ਸਾਰਾ ਕੁਛ।
ਜੀ। ਹਾਂਜੀ।
ਸੋ ਉਹਦੇ ਬਾਰੇ ਇਹਨੇ ਮਤਲਬ ਚਰਚਾ ਹੈ ਜਿਹੜੀ ਉਹ ਕੀਤੀ ਆ। ਉਹਦੇ ਵਿੱਚ ਬਾਬਰੀ ਮਸਜਿਦ ਦੀ ਚਰਚਾ ਵੀ ਕੀਤੀ ਆ, ਉਹਦੇ 'ਚ ਉਹਨੇ ਐਮਰਜੈਂਸੀ ਦੀ ਚਰਚਾ ਵੀ ਕੀਤੀ ਆ, ਉਹਦੇ 'ਚ ਸਾਕਾ ਦਰਬਾਰ ਸਾਹਿਬ ਦੀ ਚਰਚਾ ਵੀ ਇਹਨੇ ਕੀਤੀ ਆ।
ਜੀ। ਹਾਂਜੀ।
ਸੋ ਜਿਹੜੀ ਗੱਲ ਇਸ ਵੇਲੇ ਅਸੀਂ ਜਿਹੜਾ ਸਾਡਾ ਮੁੱਦਾ ਕਿ ਪ੍ਰ੍ਰਣਬ ਮੁਖਰਜੀ ਆ ਜਿਹੜਾ ਉਸ ਵੇਲੇ ਦੇਸ਼ ਦੀ ਸਰਕਾਰ ਦੇ ਵਿੱਚ ਇੰਦਰਾ ਗਾਂਧੀ ਦੀ ਕੈਬਨਿਟ ਦੇ ਵਿੱਚ ਕੈਬਨਿਟ ਮੰਤਰੀ ਸੀ, ਅਤੇ ਜਿਹੜੀਆਂ ਸਾਕਾ ਦਰਬਾਰ ਸਾਹਿਬ ਤੋਂ ਪਹਿਲਾਂ ਜਿਹੜੇ ਉਸ ਵੇਲੇ ਦੇ ਅਕਾਲੀ ਆਗੂ ਸੀ, ਪ੍ਰਕਾਸ਼ ਸਿੰਘ ਬਾਦਲ, ਹਰਚੰਦ ਸਿੰਘ ਲੌਂਗੋਵਾਲ, ਸੁਰਜੀਤ ਸਿੰਘ ਬਰਨਾਲਾ, ਗੁਰਚਰਨ ਸਿੰਘ ਟੌਹੜਾ, ਇੱਕ ਦੂਸਰਾ ਸਵਰਗੀ ਬਲਵੰਤ ਸਿੰਘ ਜਿਹੜਾ ਪੰਜਾਬ ਦਾ ਵਿੱਤ ਮੰਤਰੀ ਰਿਹਾ, ਬਲਵੰਤ ਸਿੰਘ ਰਾਮੂਵਾਲੀਆ, ਇਹਨਾਂ ਸਾਰਿਆਂ ਨੇ ਜਿਹੜੀਆਂ ਕੇਂਦਰ ਸਰਕਾਰ ਦੇ ਨਾਲ ਵੱਖੋ ਵੱਖਰੀਆਂ ਮੀਟਿੰਗਾਂ ਕੀਤੀਆਂ, ਉਹਨਾਂ ਦੇ ਵਿੱਚ ਲਗਭਗ ਪ੍ਰ੍ਰਣਬ ਮੁਖਰਜੀ, ਨਰਸਿਮਹਾ ਰਾਓ, ਆਰ ਕੇ ਧਵਨ ਇਹ ਤਕਰੀਬਨ ਤਕਰੀਬਨ ਸ਼ਾਮਲ ਹੁੰਦੇ ਰਹੇ ਆ।
ਜੀ। ਜੀ। ਹਾਂਜੀ। ਜੀ। ਜੀ। ਹਾਂਜੀ। ਜੀ।
ਸੋ ਇਸ ਕਰਕੇ ਇਹਨਾਂ ਵਿਅਕਤੀਆਂ ਨੂੰ ਬਾਖੂਬੀ ਪਤਾ ਕਿ ਸਾਕਾ ਦਰਬਾਰ ਸਾਹਿਬ ਕਿਉਂ ਹੋਇਆ, ਕਿਵੇਂ ਹੋਇਆ, ਉਹਦੇ ਪਿੱਛੇ ਕਾਰਨ ਕੀ ਸੀ।
ਹਾਂਜੀ। ਜੀ।
ਸੋ ਜਦੋਂ ਇਹ ਵਿਅਕਤੀ ਜਿਹੜਾ ਇਸ ਵੇਲੇ ਦੇਸ਼ ਦਾ ਰਾਸ਼ਟਰਪਤੀ ਆ, ਕੋਈ ਛੋਟੀ ਮੋਟੀ ਗੱਲ ਨਹੀਂ, ਦੇਸ਼ ਦਾ ਪ੍ਰਥਮ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਪਹਿਲਾ ਮਨੁੱਖ ਆ ਜਿਹੜਾ ਉਹ ਆ ਅਤੇ ਦੇਸ਼ ਦਾ ਰਾਸ਼ਟਰਪਤੀ ਆ।
ਹਾਂਜੀ। ਬਿਲਕੁਲ।
ਸੋ ਸਤਿਕਾਰਤਾ, ਪਰੰਤੂ ਅਜਿਹੇ ਵਿਅਕਤੀ ਵੱਲੋਂ ਜਿਹੜਾ ਦੇਸ਼ ਦੇ ਸਰਬ ਉੱਚ ਅਹੁਦੇ ਤੇ ਬੈਠਾ, ਜੇ ਉਹ ਸੱਚ ਬੋਲਣ ਲੱਗਾ ਸੀ, ਕਿਤਾਬ ਲਿਖਣ ਦਾ ਮਤਲਬ ਕਿ ਸੱਚ ਆ ਜਿਹੜਾ ਤੁਸੀਂ ਇਤਿਹਾਸ ਲਿਖ ਰਹੇ ਹੋ, ਇਤਿਹਾਸ ਦਾ ਇਹ ਹੈ ਕਿ ਤੁਸੀਂ ਸੱਚ ਆ ਜਿਹੜਾ ਉਹ ਜਿਹੜਾ ਆਈਨਾ ਵਾ ਉਹਨੂੰ ਦਿਖਾਉਣਾ, ਉਹਦੇ 'ਚ ਤੁਸੀਂ ਇੱਕ ਮਿਲਾਵਟ ਨਹੀਂ ਕਰ ਸਕਦੇ।
ਜੀ। ਜੀ। ਹਾਂਜੀ। ਜੀ। ਜੀ।
ਜੇ ਤੁਸੀਂ ਮਿਲਾਵਟ ਕਰਦੇ ਹੋ ਤਾਂ ਇਹਦਾ ਮਤਲਬ ਤੁਸੀਂ ਮਕਾਰ ਵੀ ਹੋ, ਝੂਠੇ ਵੀ ਹੋ ਅਤੇ ਆਪਣੇ ਆਪ ਨੂੰ ਤੁਸੀਂ ਮਤਲਬ ਲੇਖਕ ਕਹਾਉਣ ਦੇ ਹੱਕਦਾਰ ਵੀ ਨਹੀਂ।
ਹਾਂਜੀ। ਹਾਂਜੀ। ਜੀ।
ਸੋ ਨਰਸ ਇਹਨੇ ਪ੍ਰ੍ਰਣਬ ਮੁਖਰਜੀ ਨੇ ਮਤਲਬ ਜਿਹੜੀ ਇਹ ਕਿਤਾਬ ਲਿਖੀ ਆ, ਉਹਦੇ ਵਿੱਚ ਜਿਹੜਾ ਉਹਨੇ ਸਾਕਾ ਦਰਬਾਰ ਸਾਹਿਬ ਬਾਰੇ ਲਿਖਿਆ, ਉਹਨੂੰ ਉਹਨੇ ਜਿਹੜੀਆਂ ਦਲੀਲਾਂ ਦੇ ਨਾਲ ਜਾਇਜ਼ ਠਹਿਰਾਉਣ ਦਾ ਯਤਨ ਕੀਤਾ ਵਾ, ਉਹ ਪੂਰੀ ਤਰ੍ਹਾਂ ਗਲਤ ਹੈ।
ਜੀ। ਜੀ।
ਉਹਨੇ ਪੂਰੀ ਤਰ੍ਹਾਂ ਮਤਲਬ ਜਿਹੜਾ ਕਾਂਗਰਸ ਦਾ ਲੂਣ ਖਾਧਾ, ਉਹਨੂੰ ਉਹ ਉਸ ਲੂਣ ਨੂੰ ਉਹਨੇ ਮਤਲਬ ਮੁੱਖ ਰੱਖਿਆ ਕਿ ਮੈਂ ਇਹ ਲੂਣ ਨੂੰ ਹਰਾਮ ਨਹੀਂ ਕਰਨਾ, ਸੱਚ ਆ ਜਿਹੜਾ ਉਹਦਾ ਬੇਸ਼ੱਕ ਕਤਲ ਕਰਦਾ।
ਜੀ। ਜੀ। ਜੀ।
ਸੋ ਇਹ ਇਸ ਕਿਤਾਬ ਦੇ ਵਿੱਚ ਉਹਨੇ ਸਾਕਾ ਦਰਬਾਰ ਸਾਹਿਬ ਬਾਰੇ ਜਾਂ ਹੋਰ ਵੀ ਉਹਨੇ ਬਹੁਤ ਸਾਰਾ ਬਾਬਰੀ ਮਸਜਿਦ ਬਾਰੇ ਵੀ ਆ, ਐਮਰਜੈਂਸੀ ਬਾਰੇ ਵੀ ਆ, ਸੰਜੇ ਗਾਂਧੀ ਬਾਰੇ ਵੀ ਆ, ਉਹਨੇ ਮਤਲਬ ਜਿਹੜੀ ਉਹਦੀ ਐਨਕ ਆ ਜਿਹੜੀ ਉਹ ਕਾਂਗਰਸੀ ਐਨਕ ਰਹੀ ਆ।
ਹਾਂਜੀ।
ਸੱਚ ਆ ਜਿਹੜਾ ਉਹ ਕਿਤੇ ਕਿਤੇ ਉਹਨੇ ਕੋ ਕੋਸ਼ਿਸ਼ ਕੀਤੀ ਆ ਕਿ ਲੋਕਾਂ ਨੂੰ ਲੱਗੇ ਕਿ ਮੈਂ ਸੱਚ ਬੋਲ ਰਿਹਾ, ਪਰੰਤੂ ਉਹ ਸੱਚ ਬੋਲ ਨਹੀਂ ਸਕਿਆ।
ਜੀ। ਹਾਂਜੀ।
ਸੋ ਪ੍ਰ੍ਰਣਬ ਮੁਖਰਜੀ ਨੇ ਸਾਕਾ ਦਰਬਾਰ ਸਾਹਿਬ ਬਾਰੇ ਜਿਹੜਾ ਇਸ ਕਿਤਾਬ ਦੇ ਵਿੱਚ ਜ਼ਿਕਰ ਕੀਤਾ, ਉਹ ਪੂਰੀ ਤਰ੍ਹਾਂ ਸੱਚ ਤੋਂ ਕੋਹਾਂ ਦੂਰ ਅਤੇ ਉਸ ਵੇਲੇ ਦੀ ਇੰਦਰਾ ਸਰਕਾਰ ਨੂੰ ਜਾਇਜ਼ ਠਹਿਰਾਉਣ ਦੇ ਲਈ ਉਹ ਜੋ ਕੁਝ ਵੀ ਉਹਦੇ ਵਿੱਚ ਲਿਖਿਆ ਗਿਆ ਉਹ ਇੱਕ ਪਾਸੜ ਹੈ।
ਜੀ। ਇਸ ਕਿਤਾਬ ਦੇ ਵਿੱਚ ਪ੍ਰ੍ਰਣਬ ਮੁਖਰਜੀ ਨੇ ਸਾਕਾ ਦਰਬਾਰ ਸਾਹਿਬ ਨੂੰ ਜਾਇਜ਼ ਠਹਿਰਾਇਆ ਹੈ। ਤੁਸੀਂ ਕੀ ਟਿੱਪਣੀ ਕਰਦੇ ਹੋ?
ਦੇਖੋ ਭਾਈ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਪ੍ਰ੍ਰਣਬ ਮੁਖਰਜੀ ਨੇ ਮਤਲਬ ਸੱਚ ਹੈ ਜਿਹੜਾ ਉਹਦਾ ਕਤਲ ਕੀਤਾ, ਸੱਚ ਤੋਂ ਬੜਾ ਕੋਹਾਂ ਦੂਰ ਰਿਹਾ।
ਹਾਂਜੀ।
ਉਹਨੇ ਉਹੀ ਜਿਹੜੀ ਮਤਲਬ ਉਸ ਵੇਲੇ ਵੀ ਇੰਦਰਾ ਗਾਂਧੀ ਨੇ ਜਿਹੜਾ ਬਹਾਨਾ ਘੜਿਆ ਸੀ, ਜਾਂ ਉਸ ਵੇਲੇ ਜਿਹੜਾ ਨਹਿਰੂ ਦਾ ਇਹਨਾਂ ਦਾ ਨੇੜਲਾ ਸੀਗਾ ਜਿਹੜਾ ਉਸ ਵੇਲੇ ਰਾਜ ਗ੍ਰਹਿ ਮੰਤਰੀ ਸੀਗਾ, ਉਹ ਉਹਨੇ ਅਰੁਣ ਨਹਿਰੂ ਜਿਹੜਾ ਬਹਾਨਾ ਉਹਨੇ ਘੜਿਆ ਸੀ। ਸੋ ਜਿਹੜੇ ਨਰਸਿਮਹਾ ਰਾਓ ਜਿਹੜਾ ਉਸ ਵੇਲੇ ਦਾ ਗ੍ਰਹਿ ਮੰਤਰੀ ਸੀ, ਜਿਹੜਾ ਬਹਾਨਾ ਉਹਨੇ ਘੜਿਆ ਸੀ, ਉਹੀ ਬਹਾਨਾ ਜਿਹੜਾ ਉਹ ਤਕਰੀਬਨ ਤਕਰੀਬਨ ਪ੍ਰ੍ਰਣਬ ਮੁਖਰਜੀ ਨੇ ਦੁਹਰਾਤਾ ਕਿ ਉਸ ਵੇਲੇ ਹਾਲਾਤ ਇਹੋ ਜਿਹੇ ਬਣ ਗਏ ਸੀ ਜਿਹੜੇ ਸਾ ਬੇਕਾਬੂ ਹੋ ਗਏ ਸੀ, ਅਤੇ ਜੇ ਦਰਬਾਰ ਸਾਹਿਬ 'ਤੇ ਹਮਲਾ ਨਾ ਕੀਤਾ ਜਾਂਦਾ ਤਾਂ ਮਤਲਬ ਦੇਸ਼ ਨੂੰ ਇੱਕ ਭਿਆਨਕ ਦੌਰ 'ਚੋਂ ਗੁਜ਼ਰਨਾ ਪੈਣਾ ਸੀ।
ਹਾਂਜੀ। ਜੀ। ਜੀ। ਜੀ।
ਸੋ ਇਹ ਜਿਹੜੀ ਟਿੱਪਣੀ ਕੀਤੀ ਗਈ ਆ ਪ੍ਰ੍ਰਣਬ ਮੁਖਰਜੀ ਵੱਲੋਂ, ਸੋ ਉਹ ਉਸ ਦੇ ਉਹਨੇ ਕਾਰਨ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਜਿਹੜੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਉਹਦੇ ਵਿੱਚ ਪ੍ਰ੍ਰਣਬ ਮੁਖਰਜੀ ਸ਼ਾਮਲ ਹੁੰਦਾ ਰਿਹਾ।
ਹਾਂਜੀ।
ਉਹਨੂੰ ਪਤਾ ਸੀ ਕਿ ਇਹ ਇਹ ਖਿਚੜੀ ਕੀ ਪੱਕੀ ਆ।
ਜੀ। ਹਾਂਜੀ।
ਅਸੀਂ ਸਾਰੇ ਜਾਣਦੇ ਹਾਂ ਕਿ ਆਖਰ ਇੰਦਰਾ ਗਾਂਧੀ ਨੇ ਜਿਹੜਾ ਸਾਕਾ ਦਰਬਾਰ ਸਾਹਿਬ ਦਾ ਹੁਕਮ ਦਿੱਤਾ ਵਾ, ਇੱਕ ਉਹ ਘੱਟ ਗਿਣਤੀ ਜਿਹਨੇ ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਡਾ ਯੋਗਦਾਨ ਪਾਇਆ ਹੋਵੇ, ਉਸ ਘੱਟ ਗਿਣਤੀ ਦਾ ਜਿਹੜਾ ਸਭ ਤੋਂ ਉੱਚਾ ਧਾਰਮਿਕ ਸਥਾਨ ਆ, ਸਭ ਤੋਂ ਉੱਚਾ ਪਵਿੱਤਰ ਧਾਰਮਿਕ ਸਥਾਨ ਆ, ਉਹਦੇ ਤੇ ਦੇਸ਼ ਦੀ ਫੌਜ ਇੱਕ ਦੁਸ਼ਮਣ ਦੇਸ਼ ਵਾਂਗੂ ਹਮਲਾ ਕਰੇ, ਇਸ ਗੱਲ ਨੂੰ ਘੱਟੋ ਘੱਟ ਜਾਇਜ਼ ਠਹਿਰਾਉਣ ਲਈ ਪ੍ਰ੍ਰਣਬ ਮੁਖਰਜੀ ਨੂੰ ਦਲੀਲਾਂ ਜ਼ਰੂਰ ਦੇਣੀਆਂ ਚਾਹੀਦੀਆਂ ਸੀ, ਡੂੰਘੀਆਂ ਦਲੀਲਾਂ ਦੇਣੀਆਂ ਚਾਹੀਦੀਆਂ ਸੀ, ਤੱਥਾਂ ਤੇ ਆਧਾਰਿਤ ਦਲੀਲਾਂ ਦੇਣੀਆਂ ਚਾਹੀਦੀਆਂ ਸੀ ਕਿ ਆਖਰ ਨੂੰ ਅਜੇ ਇਹ ਜਿਹੀ ਕਿਹੜੀ ਨੌਬਤ ਪੈਦਾ ਹੋ ਗਈ ਕਿ ਇੰਦਰਾ ਗਾਂਧੀ ਨੇ ਦੇਸ਼ ਦੀ ਫੌਜ ਨੂੰ ਹੁਕਮ ਦਿੱਤਾ, ਇਕੱਲੀ ਦੇਸ਼ ਦੀ ਫੌਜ ਨੂੰ ਨਹੀਂ, ਉਹਨੇ ਇੰਗਲੈਂਡ ਦੀ ਜਿਹੜੀ ਮਹਾਰਾਣੀ ਸੀ, ਉਸ ਵੇਲੇ ਦੀ ਪ੍ਰਧਾਨ ਮੰਤਰੀ ਸੀ ਮਾਰਗਰੇਟ ਥੈਚਰ, ਉਹਦੇ ਤੋਂ ਉਹਦਾ ਉਹ ਜਿਹੜਾ ਸਪੈਸ਼ਲ ਹਵਾਈ ਜਹਾਜ਼ਾਂ ਦਾ ਬੇੜਾ ਸੀਗਾ ਉਹ ਮੰਗਿਆ, ਜਿਹੜਾ ਮਤਲਬ ਇਸ ਤਰ੍ਹਾਂ ਅਟੈਕ ਕਰਦਾ ਵਾ ਤੇ ਬਾਅਦ ਚ ਆਪਦਾ ਜਿਹੜੀ ਤਬਾਹੀ ਕਰਦਾ ਉਹਦੇ ਨਿਸ਼ਾਨ ਵੀ ਨਹੀਂ ਛੱਡ ਕੇ ਜਾਂਦਾ।
ਜੀ। ਜੀ ਹਾਂਜੀ। ਜੀ।
ਉਹਨੇ ਰਸ਼ੀਆ ਤੋਂ ਮਦਦ ਮੰਗੀ। ਸੋ ਜਿਹੜੀ ਦੇਸ਼ ਦੀ ਪ੍ਰਧਾਨ ਮੰਤਰੀ ਨੇ ਇੱਕ ਧਾਰਮਿਕ ਸਥਾਨ ਤੇ ਹਮਲਾ ਕਰਨ ਦੇ ਲਈ ਦੋ ਦੇਸ਼ਾਂ ਦੀ, ਬਾਹਰਲੇ ਦੋ ਦੇਸ਼ਾਂ ਦੀ ਮਦਦ ਲਈ ਹੋਵੇ, ਉਹ ਆਖਰ ਨੂੰ ਉਹਦੇ ਪਿੱਛੇ ਐਡੇ ਵੱਡੇ ਕੀ ਕਾਰਨ ਪੈਦਾ ਹੋ ਗਏ ਸੀ, ਉਹਦਾ ਪ੍ਰ੍ਰਣਬ ਮੁਖਰਜੀ ਨੇ ਕੋਈ ਜ਼ਿਕਰ ਨਹੀਂ ਕੀਤਾ। ਉਹ ਦਰਬਾਰ ਸਾਹਿਬ ਸਾਕੇ ਦੀ ਜਿਹੜੀ ਯੋਜਨਾ ਉਲੀਕੀ ਗਈ ਹੈ, ਜਿਹੜਾ ਹੁਣ ਇਹ ਕਹਿੰਦੇ ਆ ਕਿ ਹਾਲਾਤ ਬੇਕਾਬੂ ਹੋ ਗਏ ਸੀ, ਉਹ ਯੋਜਨਾ ਜਿਹੜੀ ਉਹਨੂੰ ਪਹਿਲਾਂ ਹੀ ਉਹਦੇ ਬਾਰੇ ਦਰਬਾਰ ਸਾਹਿਬ ਦਾ ਜਿਹੜਾ ਜਰਵਾੜਾ 'ਚ ਪਹਾੜੀ ਇਲਾਕਿਆਂ 'ਚ ਜਿਹੜਾ ਬਣਾ ਕੇ ਮਾਡਲ ਬਣਾ ਕੇ ਉੱਥੇ ਪ੍ਰੈਕਟਿਸ ਕੀਤੀ ਗਈ ਆ, ਉਹ ਉਹਦਾ ਜ਼ਿਕਰ ਆ ਜਿਹੜਾ ਪ੍ਰ੍ਰਣਬ ਮੁਖਰਜੀ ਨੇ ਕਿਉਂ ਨਹੀਂ ਕੀਤਾ, ਕਿਉਂ ਇਹ ਜਿਹੜੀਆਂ ਤਿਆਰੀਆਂ ਸੀ।
ਜੀ
ਇਸ ਤੋਂ ਇਲਾਵਾ ਪ੍ਰ੍ਰਣਬ ਮੁਖਰਜੀ ਨੇ ਇਹ ਵੀ ਇਸ ਕਿਤਾਬ ਦੇ ਵਿੱਚ ਜ਼ਿਕਰ ਨਹੀਂ ਕੀਤਾ ਕਿ ਆਖਰ ਨੂੰ ਸਿੱਖਾਂ ਦੇ ਵਿੱਚ ਅਜਿਹੀ ਭਾਵਨਾ ਕਿਉਂ ਪੈਦਾ ਹੋਈ ਕਿ ਉਹ ਇਸ ਦੇਸ਼ 'ਚ ਆਪਣੇ ਆਪ ਨੂੰ ਬੇਗਾਨੇ ਸਮਝਣ ਲੱਗ ਪਏ, ਉਹਨਾਂ ਨੂੰ ਦੋ ਨੰਬਰ ਦੇ, ਉਹ ਆਪਣੇ ਆਪ ਨੂੰ ਦੋ ਨੰਬਰ ਦੇ ਸ਼ਹਿਰੀ ਕਿਉਂ ਸਮਝਣ ਲੱਗ ਪਏ।
ਜੀ
ਸੋ ਜਿਹੜੇ ਇਸ ਸਾਕਾ ਦਰਬਾਰ ਸਾਹਿਬ ਦੇ ਕਾਰਨ ਸੀ, ਉਹਨਾਂ ਦਾ ਪ੍ਰ੍ਰਣਬ ਮੁਖਰਜੀ ਨੇ ਕਿਤੇ ਵੀ ਕੋਈ ਜ਼ਿਕਰ ਨਹੀਂ ਕੀਤਾ।
ਜੀ।
ਸੋ ਜਦੋਂ ਤੁਸੀਂ ਕਿਸੇ ਘਟਨਾ ਬਾਰੇ ਗੱਲ ਕਰਦੇ ਹੋ ਕਿ ਆਹ ਘਟਨਾ ਵਾਪਰੀ, ਚੰਗੀ ਵਾਪਰੀ, ਮਾੜੀ ਵਾਪਰੀ, ਤਾਂ ਤੁਹਾਡਾ ਸਭ ਤੋਂ ਪਹਿਲਾ ਫਰਜ਼ ਇਹ ਆ ਕਿ ਤੁਸੀਂ ਉਸ ਘਟਨਾ ਦੇ ਕਾਰਨ ਦੱਸੋ ਕਿ ਆਹ ਕਾਰਨਾਂ ਕਰਕੇ ਆਹ ਘਟਨਾ ਵਾਪਰੀ। ਸੋ ਪ੍ਰ੍ਰਣਬ ਮੁਖਰਜੀ ਨੇ ਉਹਨਾਂ ਕਾਰਨਾਂ ਦਾ ਕੋਈ ਜ਼ਿਕਰ ਨਹੀਂ ਕੀਤਾ, ਸਿਰਫ ਤੇ ਸਿਰਫ ਇਹ ਕਹਿ ਦੇਣਾ ਕਿ ਹਾਲਾਤ ਇੰਨੇ ਬਦ ਤੋਂ ਬਦਤਰ ਹੋ ਗਏ ਸੀ ਕਿ ਸਾਡੇ ਕੋਲ ਕੋਈ ਹੋਰ ਚਾਰਾ ਹੀ ਨਹੀਂ ਰਿਹਾ।
ਹਾਂਜੀ।
ਸੋ ਇਸ ਇਸ ਇਹ ਇਹਨਾਂ ਸ਼ਬਦਾਂ ਦੇ ਨਾਲ ਸਾਕਾ ਦਰਬਾਰ ਸਾਹਿਬ ਨੂੰ ਜਾਇਜ਼ ਠਹਿਰਾਉਣਾ ਮੈਨੂੰ ਲੱਗਦਾ ਕਿ ਘੱਟੋ ਘੱਟ, ਕਿਉਂਕਿ ਪ੍ਰ੍ਰਣਬ ਮੁਖਰਜੀ ਦੇਸ਼ ਦਾ ਰਾਸ਼ਟਰਪਤੀ ਨਾ ਹੁੰਦਾ, ਕੋਈ ਹੋਰ ਲੇਖਕ ਲਿਖਦਾ, ਕੋਈ ਮਾਇਨੇ ਨਹੀਂ ਸੀ ਰੱਖਦਾ। ਪ੍ਰ੍ਰਣਬ ਮੁਖਰਜੀ ਜੇ ਉਹ ਉਸ ਸਾਰੇ ਹਾਲਾਤਾਂ ਦੇ ਵਿੱਚ ਸ਼ਾਮਲ ਨਾ ਰਿਹਾ ਹੁੰਦਾ ਤੇ ਤਾਂ ਵੀ ਜੇ ਉਹ ਇਹ ਲਿਖ ਦਿੰਦਾ ਤਾਂ ਵੀ ਚੱਲ ਸਕਦਾ ਸੀ, ਪਰੰਤੂ ਕਿਉਂਕਿ ਇੱਕ ਤਾਂ ਉਹਨਾਂ ਹਾਲਾਤਾਂ ਚੋਂ ਲੰਘਿਆ, ਦੂਜਾ ਇਸ ਵੇਲੇ ਉਹ ਦੇਸ਼ ਦਾ ਰਾਸ਼ਟਰਪਤੀ ਆ, ਉਸ ਤੋਂ ਨਿਰਪੱਖਤਾ ਦੀ ਉਮੀਦ ਕੀਤੀ ਜਾਂਦੀ ਆ ਕਿ ਉਹ ਸੱਚ ਬੋਲਦਾ, ਕਿਸੇ ਦੇ ਗਿੱਟੇ ਲੱਗਦਾ, ਕਿਸੇ ਦੇ ਗੋਡੇ ਲੱਗਦਾ, ਉਹਨੂੰ ਸੱਚ ਬੋਲਣਾ ਚਾਹੀਦਾ ਸੀ।
ਸੋ ਇਸ ਕਾਰਨ ਰਾਸ਼ਟਰਪਤੀ ਨੇ ਇੱਕ ਪੱਖ ਲਿਆ, ਦੂਜਾ ਪੱਖ ਨਹੀਂ ਲਿਆ। ਸੋ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, ਇਸ ਕਰਕੇ ਅਸੀਂ ਮਤਲਬ ਜਿਹੜਾ ਇਹ ਕਿਤਾਬ ਆ ਅਣਸੁਖਾਵੇਂ ਵਰ੍ਹੇ, ਇਹ ਅਣਸੁਖਾਵੀਂ ਕਿਤਾਬ ਆ, ਅਣਸੁਖਾਵੇਂ ਵਰ੍ਹੇ ਨਹੀਂ, ਮੈਂ ਤਾਂ ਇਹਨੂੰ ਅਣਸੁਖਾਵੀਂ ਕਿਤਾਬ ਕਹੂੰਗਾ, ਜਿਹਦੇ ਵਿੱਚ ਮਤਲਬ ਕੁਝ ਵੀ ਸੁਖਾਵਾਂ ਨਹੀਂ ਹੈਗਾ।
ਜੀ ਜੀ। ਤੁਸੀਂ ਇਸ ਗੱਲ ਨੂੰ ਮਹਿਸੂਸ ਕਰਦੇ ਹੋ ਕਿ ਪ੍ਰਣਬ ਮੁਖਰਜੀ ਨੇ ਜਿਹੜਾ ਸਾਕਾ ਦਰਬਾਰ ਸਾਹਿਬ ਦਾ ਸੱਚ ਦੁਨੀਆ ਦੇ ਸਾਹਮਣੇ ਨਹੀਂ ਲੈ ਕੇ ਆਂਦਾ, ਕਿਤੇ ਨਾ ਕਿਤੇ ਉਹਨਾਂ ਨੇ ਕਾਂਗਰਸ ਪ੍ਰਤੀ ਆਪਣੀ ਨਮਕ ਹਲਾਲੀ ਦਾ ਸਬੂਤ ਦਿੱਤਾ ਹੈ?
ਕਿਉਂਕਿ ਭਈ ਇਹ ਤਾਂ ਬੜੀ ਸਾਫ਼ ਅਤੇ ਸਪਸ਼ਟ ਗੱਲ ਹੈ, ਜਿਵੇਂ ਆਪਾਂ ਪਹਿਲਾਂ ਵੀ ਵਾਰ-ਵਾਰ ਗੱਲ ਕੀਤੀ ਹੈ ਕਿ ਪ੍ਰਣਬ ਮੁਖਰਜੀ ਜੇ ਅੱਜ ਦੇਸ਼ ਦਾ ਰਾਸ਼ਟਰਪਤੀ ਹੈ ਤਾਂ ਉਹ ਕਾਂਗਰਸ ਕਰਕੇ। ਜਿਵੇਂ ਮੈਂ ਇਸ ਤੋਂ ਪਹਿਲਾਂ ਵੀ ਦੱਸਿਆ ਕਿ ਬਾਈ ਸਾਲ ਬੰਦਾ ਜਿਹੜਾ ਉਹ ਨਿਰੰਤਰ ਦੇਸ਼ ਦਾ ਕੇਂਦਰੀ ਮੰਤਰੀ ਰਹੇ ਅਤੇ ਉਹ ਤੋਂ ਬਾਅਦ ਉਹ ਰਾਸ਼ਟਰਪਤੀ ਦੇ ਅਹੁਦੇ 'ਤੇ ਪਹੁੰਚੇ।
ਹਾਂਜੀ। ਜੀ।
ਸੋ ਉਸ ਤੋਂ ਬਾਅਦ ਇਲਾਵਾ ਇਹ ਹੈ ਕਿ ਉਹਨੇ ਆਪਣਾ ਬੇਟਾ ਹੈ ਜਿਹੜਾ ਰਾਸ਼ਟਰਪਤੀ ਬਣਨ ਤੋਂ ਬਾਅਦ ਵੀ ਉਹਨੇ ਐਮ ਪੀ ਦੀ ਚੋਣ ਲੜੀ ਆ ਕਾਂਗਰਸ ਵੱਲੋਂ।
ਜੀ।
ਸੋ ਜਿਹੜਾ ਉਹ ਕਾਂਗਰਸੀ ਖੂਨ ਆ ਜਿਹੜਾ ਉਹ ਪੂਰੀ ਤਰ੍ਹਾਂ ਅੱਜ ਵੀ ਪ੍ਰਣਬ ਮੁਖਰਜੀ ਦੇ ਵਿੱਚ ਉਸੇ ਹੀ ਤਰ੍ਹਾਂ ਵਾ, ਉਹ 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 ਪ੍ਰਭਾਵ ਆ ਜਿਹੜਾ ਉਵੇਂ ਦਾ ਉਵੇਂ ਹੀ ਆ।
ਹਾਂਜੀ।
ਸੋ ਜਿਹੜੀ ਆਪਾਂ ਗੱਲ ਕੀਤੀ ਆ, ਜੇ ਅਸੀਂ ਸਾਕਾ ਦਰਬਾਰ ਸਾਹਿਬ ਦੀ ਗੱਲ ਨੂੰ ਵੀ ਛੱਡ ਦਈਏ ਤਾਂ ਪ੍ਰਣਬ ਮੁਖਰਜੀ ਨੇ, ਜਿਵੇਂ ਤੁਸੀਂ ਗੱਲ ਕੀਤੀ ਆ ਕਿ ਜਿਹੜਾ ਕਾਂਗਰਸ ਦਾ ਲੂਣ ਖਾਧਾ, ਉਹ ਉਹ ਉਸ ਲੂਣ ਦੀ ਕੀਮਤ ਅਦਾ ਕੀਤੀ ਆ।
ਜੀ। ਜੀ।
ਸੰਜੇ ਗਾਂਧੀ ਜਿਹੜੀ ਐਮਰਜੈਂਸੀ ਲਾਈ ਇੰਦਰਾ ਗਾਂਧੀ ਨੇ, ਉਹ ਜਿਹੜੇ ਹਾਲਾਤ ਬਣੇ ਉਹਦੇ ਪਿੱਛੇ ਸੰਜੇ ਗਾਂਧੀ ਦਾ ਸਭ ਤੋਂ ਵੱਡਾ ਹੱਥ ਸੀਗਾ।
ਹਾਂਜੀ। ਜੀ। ਹਾਂਜੀ।
ਐਮਰਜੈਂਸੀ ਦੌਰਾਨ ਸੰਜੇ ਗਾਂਧੀ ਨੇ ਜਿਹੜੀ ਦੇਸ਼ ਦੇ ਵਿੱਚ ਪਰਿਵਾਰ ਨਿਯੋਜਨਾ ਦੀ ਚਲਾਈ, ਲਹਿਰ ਚਲਾਈ, ਅਤੇ ਜਿਵੇਂ ਧੱਕੇ ਦੇ ਨਾਲ ਉਸ ਲਹਿਰ ਨੂੰ ਸਫਲ ਕਰਨ ਦੀ ਕੋਸ਼ਿਸ਼ ਕੀਤੀ, ਮਤਲਬ ਪੂਰਾ ਦੇਸ਼ ਤਰਾਹ ਤਰਾਹ ਕਰ ਉੱਠਿਆ ਸੀ ਅਤੇ ਪ੍ਰਣਬ ਮੁਖਰਜੀ ਉਹਦੀ ਵਡਿਆਈ ਕਰ ਰਿਹਾ ਵਾ, ਉਹਦੀ ਸਿਫਤ ਸਲਾਹ ਕਰ ਰਿਹਾ ਵਾ।
ਜੀ। ਜੀ। ਹਾਂਜੀ। ਜੀ।
ਸੋ ਅਜਿਹੇ ਇਹ ਕੁਝ ਇਹ ਇਹ ਕਿਤਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਜ਼ਿਕਰ ਆ ਜਿਹੜਾ ਪ੍ਰਣਬ ਮੁਖਰਜੀ ਨੇ ਇੱਕ ਪਾਸੜ ਹੋ ਕੇ ਕੀਤਾ।
ਹਾਂਜੀ।
ਉਹਨੇ ਸੰਜੇ ਗਾਂਧੀ ਦੀ, ਜਿਹਨੂੰ ਮਤਲਬ ਸਮੁੱਚੇ ਦੇਸ਼ ਨੇ, ਜੇ ਅਸੀਂ ਮਤਲਬ ਉਹਦਾ ਜਦੋਂ ਦੇਸ਼ 'ਚ ਐਮਰਜੈਂਸੀ ਲੱਗੀ ਆ, ਪੰਦਰਾਂ ਪੰਝੱਤਰ 'ਚ ਐਮਰਜੈਂਸੀ ਲੱਗਦੀ ਆ, ਸਤੱਤਰ 'ਚ ਚੋਣਾਂ ਹੁੰਦੀਆਂ ਨੇ, ਅਤੇ ਸਤੱਤਰ 'ਚ ਜਿਸ ਤਰ੍ਹਾਂ ਮਾਂ ਪੁੱਤ ਨੇ ਜਿਹੜੇ ਉਹ ਦੋਨੇ ਹੀ ਦੋਨਾਂ ਨੂੰ ਲੋਕ ਮਤਲਬ ਦੇਸ਼ ਦੇ ਲੋਕ ਨੇ ਜਿਹੜੇ ਉਹ ਹਾਰ ਹਰਾਉਂਦੇ ਨੇ।
ਜੀ। ਜੀ।
ਸੋ ਉਹ ਉਹਨਾਂ ਦਾ ਅਕਸ ਕੀ ਸੀ ਉਸ ਵੇਲੇ? ਸੰਜੇ ਗਾਂਧੀ ਦੇ ਅਕਸ ਸੀ ਜਿਹੜਾ ਉਹ ਲੋਕਾਂ 'ਚ ਕੋਈ ਮਤਲਬ ਕਿਸੇ ਕਿਸੇ ਵੀ ਕੀਮ ਕਿਸੇ ਵੀ ਤਰ੍ਹਾਂ ਉਹਨੂੰ ਅਸੀਂ ਚੰਗਾ ਨਹੀਂ ਸਮਝਦੇ, ਅਤੇ ਪਰੰਤੂ ਪ੍ਰਣਬ ਮੁਖਰਜੀ ਉਹਦੀ ਆਪਣੀ ਕਿਤਾਬ 'ਚ ਵਡਿਆਈ ਕਰ ਰਿਹਾ।
ਹਾਂਜੀ। ਹਾਂਜੀ। ਜੀ।
ਸੋ ਇਹ ਜਿਹੜਾ ਸਵਾਲ ਤੁਸੀਂ ਕੀਤਾ ਕਿ ਪ੍ਰਣਬ ਮੁਖਰਜੀ ਆ ਜਿਹੜਾ, ਉਹਨੇ ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਆ ਕਿ ਉਹ ਰਾਸ਼ਟਰਪਤੀ ਸੀ, ਉਹਨੂੰ ਮਤਲਬ ਕਾਂਗਰਸੀ ਐਨਕ ਲਾ ਕੇ ਕਿਤਾਬ ਲਿਖਣੀ ਚਾਹੀਦੀ ਸੀ, ਉਹਨੇ ਕਾਂਗਰਸੀ ਐਨਕ ਦੇ ਨਾਲ ਕਿਤਾਬ ਲਿਖੀ ਆ।
ਹਾਂਜੀ।
ਇਸ ਕਰਕੇ ਉਸ ਕਿਤਾਬ ਦੇ ਵਿੱਚੋਂ ਜਿਹੜਾ ਕਾਂਗਰਸੀ ਝਲਕਾਰਾ ਹੈ ਜਿਹੜਾ ਉਹ ਉੱਘੜ ਕੇ ਸਾਹਮਣੇ ਆ ਰਿਹਾ।
ਹਾਂਜੀ। ਕਿਸੇ ਟਾਈਮ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਰਾਜੀਵ ਗਾਂਧੀ ਨੇ ਮਹਾਨ ਸੰਤਾਂ ਦਾ ਦਰਜਾ ਦਿੱਤਾ ਸੀ, ਤੇ ਅਜਿਹਾ ਕੀ ਹੋ ਗਿਆ ਕਿ ਉਹਨਾਂ ਹੀ ਸੰਤਾਂ ਨੂੰ ਫਿਰ ਕਾਂਗਰਸੀ ਅੱਤਵਾਦੀ ਆਖਣ ਲੱਗ ਪਏ?
ਦੇਖੋ, ਤਾਂ ਗੱਲ ਤਾਂ ਸਿਰਫ ਉੱਥੇ ਹੀ ਆ ਜਾਂਦੀ ਹੈ ਕਿ ਇਹ ਜਿਹੜੇ ਸਿਆਸੀ ਲੋਕ ਨੇ, ਇਹਨਾਂ ਨੇ ਸਿਆਸਤ ਦੀ ਐਨਕ ਦੇ ਨਾਲ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਇਹਨਾਂ ਨੇ ਹਰ ਗੱਲ ਨੂੰ ਸਿਆਸਤ ਦੀ ਐਨਕ ਦੇ ਨਾਲ ਹੀ ਦੇਖਣਾ ਕਿ ਜਿੱਥੇ ਇਹਨਾਂ ਨੂੰ ਲੱਗਦਾ ਕਿ ਸਾਡਾ ਸਿਆਸੀ ਲਾਹਾ ਹੋ ਰਿਹਾ, ਉੱਥੇ ਇਹ ਕਹਿਣਗੇ ਸਭ ਕੁਝ ਚੰਗਾ।
ਜੀ, ਜੀ, ਜੀ,
ਜਿੱਥੇ ਇਹਨਾਂ ਨੂੰ ਲੱਗਦਾ ਕਿ ਸਾਡਾ ਸਿਆਸੀ ਨੁਕਸਾਨ ਹੋ ਰਿਹਾ, ਉੱਥੇ ਇਹ ਆਖਣਗੇ ਸਾਰਾ ਕੁਝ ਮਾੜਾ।
ਜੀ।
ਇਹਨਾਂ ਦਾ ਜਿਹੜਾ ਮਤਲਬ ਉਹ ਪੈਮਾਨਾ ਵਾ ਕਿਸੇ ਨੂੰ ਚੰਗਾ ਕਹਿਣ ਦਾ ਜਾਂ ਕਿਸੇ ਨੂੰ ਮਾੜਾ ਕਹਿਣ ਦਾ, ਉਹ ਸਿਰਫ ਇਹਨਾਂ ਦੇ ਸਿਆਸੀ ਲਾਹੇ ਤੱਕ ਹੀ ਸੀਮਤ ਆ।
ਜੀ।
ਜੇ ਸਿਆਸੀ ਲਾਹਾ ਮਿਲਦਾ ਠੀਕ ਆ, ਜੇ ਸਿਆਸੀ ਲਾਹਾ ਨਹੀਂ ਮਿਲਦਾ ਤੇ ਸਭ ਕੁਝ ਗਲਤ ਆ। ਸੋ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਖੁਦ ਰਾਜੀਵ ਗਾਂਧੀ ਨੇ ਮਹਾਨ ਸੰਤ ਕਿਹਾ ਸੀ।
ਜੀ।
ਸੋ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦਿੱਲੀ ਦੇ ਵਿੱਚ ਗਏ ਆ, ਧਰਮ ਪ੍ਰਚਾਰ ਲਈ ਗਏ ਆ, ਉਦੋਂ ਵੀ ਮਤਲਬ ਉਹਨਾਂ ਦਾ ਉਹ ਸਵਾਗਤ ਕੀਤਾ ਗਿਆ ਤੇ ਇੰਦਰਾ ਗਾਂਧੀ ਨੇ ਖੁਦ ਵੀ ਉਹਨਾਂ ਦੇ ਨਾਲ ਮੁਲਾਕਾਤ ਲਈ ਆਪਣੇ ਵੱਲੋਂ ਕੋਸ਼ਿਸ਼ ਕੀਤੀ ਸੀ, ਪੇਸ਼ਕਸ਼ ਕੀਤੀ ਸੀ, ਜ਼ੋਰ ਵੀ ਲਾਇਆ ਸੀ, ਪਰੰਤੂ ਸੰਤਾਂ ਨੇ ਉਸ ਗੱਲ ਤੋਂ ਇਨਕਾਰ ਕਰ ਦਿੱਤਾ।
ਜੀ। ਜੀ।
ਪਰੰਤੂ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੱਚ ਤੇ ਪਹਿਰਾ ਦੇਣ ਲਈ ਡਟ ਗਏ, ਉਸ ਤੋਂ ਬਾਅਦ ਇਹਨਾਂ ਵਿਅਕਤੀਆਂ ਨੂੰ ਸੰਤਾਂ ਨੂੰ ਸ਼ਹੀਦ ਕਰਕੇ ਹੀ ਰਾਜਸੀ ਲਾਹਾ ਸੀ ਜਿਹੜਾ ਉਹ ਲੱਭਦਾ ਸੀ।
ਹਾਂਜੀ, ਹਾਂਜੀ।
ਸੋ ਉਸ ਵੇਲੇ ਫਿਰ ਜਿਹੜਾ ਤੁਸੀਂ ਗੱਲ ਕੀਤੀ ਆ ਕਿ ਫਿਰ ਉਹੀ ਸੰਤ ਮਹਾਨ ਸੰਤ ਕਿਹਾ ਜਾਂਦਾ ਸੀ ਤੇ ਉਹੀ ਲੋਕ ਸੀ ਜਿਹੜੇ ਉਹ ਅੱਤਵਾਦੀ ਕਹਿਣ ਲੱਗ ਪਏ।
ਜੀ,
ਸੋ ਇਹ ਜਿਹੜਾ ਜਿਹੜੀ ਇਹਨਾਂ ਦੀ ਸਿਆਸੀ ਖੇਡ ਆ ਜਿਹੜੀ, ਇਹ ਬੇਹੱਦ ਗੰਦੀ ਵੀ ਆ ਤੇ ਬੇਹੱਦ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਇਹਦੇ ਵਿੱਚ ਕੋਈ ਕਿਸੇ ਦਾ ਨਹੀਂ, ਸੋ ਸਿਰਫ ਤੇ ਸਿਰਫ ਸਵਾਰਥ ਆ ਜਿਹੜਾ ਉਹ ਅੱਗੇ ਹੁੰਦਾ।
ਜੀ,
ਤੇ ਜਦੋਂ ਤੱਕ ਕਾਂਗਰਸ ਨੂੰ ਲੱਗਦਾ ਰਿਹਾ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਕਾਰਨ ਅਕਾਲੀ ਆ ਜਿਹੜੇ ਉਹ ਪੰਜਾਬ 'ਚੋਂ ਖਤਮ ਹੋ ਰਹੇ ਆ ਜਾਂ ਕਮਜ਼ੋਰ ਹੋ ਰਹੇ ਆ, ਉਦੋਂ ਤੱਕ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ, ਜਿਵੇਂ ਹੁਣ ਮੈਂ ਗੱਲ ਕੀਤੀ, ਛੋਲੇ ਵੀ ਗਾਉਂਦੇ ਰਹੇ।
ਜੀ, ਜੀ, ਜੀ।
ਪਰੰਤੂ ਜਦੋਂ ਉਹਨਾਂ ਨੂੰ ਲੱਗਿਆ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੱਚ ਦੇ ਪਹਿਰੇਦਾਰ ਨੇ, ਉਹ ਕਿਸੇ ਧਿਰ ਦੇ ਨਹੀਂ, ਉਹ ਕਿਸੇ ਪਾਰਟੀ ਦੇ ਨਹੀਂ, ਉਹ ਕਿਸੇ ਜਥੇਬੰਦੀ ਦੇ ਨਹੀਂ, ਉਹ ਕਿਸੇ ਸਰਕਾਰ ਦੇ ਨਹੀਂ, ਉਹ ਸਿਰਫ ਤੇ ਸਿਰਫ ਸੱਚ ਦੇ ਨੇ ਤੇ ਗੁਰੂ ਦੇ ਨੇ।
ਹਾਂਜੀ, ਹਾਂਜੀ, ਜੀ,
ਜਦੋਂ ਉਹਨਾਂ ਨੂੰ ਲੱਗਿਆ ਕਿ ਨਾ ਤਾਂ ਸੰਤਾਂ ਨੂੰ ਝੁਕਾਇਆ ਜਾ ਸਕਦਾ ਤੇ ਨਾ ਸੰਤਾਂ ਨੂੰ ਕਿਸੇ ਲੋਭ ਲਾਲਚ 'ਚ ਫਸਾਇਆ ਜਾ ਸਕਦਾ, ਤੇ ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਉਹਨਾਂ ਪ੍ਰਤੀ ਸਾਰੀ ਧਾਰਨਾ ਸੀ ਜਿਹੜੀ ਉਹ ਬਦਲ ਗਈ ਤੇ ਅੰਤ ਆ ਜਿਹੜਾ ਉਹ ਸਾਕਾ ਦਰਬਾਰ ਸਾਹਿਬ ਦੇ ਰੂਪ 'ਚ ਸਾਹਮਣੇ ਆਇਆ।
ਜੀ,
ਇਹ ਇਹੀ ਗੱਲ ਤਾਂ ਮੈਂ ਕਹਿ ਕਹਿ ਰਿਹਾ ਕਿ ਪ੍ਰਣਬ ਮੁਖਰਜੀ ਆ ਜਿਹੜਾ ਉਹ ਖੁਦ ਉਸ ਗੱਲ 'ਚ ਸ਼ਾਮਲ ਸੀ।
ਜੀ, ਜੀ।
ਫਿਰ ਇਹਨੇ ਜੇ ਸੰਤਾਂ ਦੀ ਗੱਲ ਕੀਤੀ ਆ ਜਾਂ ਸਾਕਾ ਦਰਬਾਰ ਸਾਹਿਬ ਦੀ ਗੱਲ ਕੀਤੀ ਆ ਤਾਂ ਫਿਰ ਉਹ ਪੂਰੀ ਕਿਉਂ ਨਹੀਂ ਕੀਤੀ, ਅਧੂਰੀ ਕਿਉਂ ਕੀਤੀ ਆ?
ਜੀ, ਹਾਂਜੀ,
ਸੋ ਇਹ ਇਸੇ ਕਾਰਨ ਅਸੀਂ ਕਹਿ ਗੱਲ ਕੀਤੀ ਹੈ ਕਿ ਇਹ ਅਣਸੁਖਾਵੇਂ ਵਰ੍ਹਿਆਂ ਦੀ ਨਹੀਂ, ਇਹ ਅਣਸੁਖਾਵੀ ਕਿਤਾਬ ਆ, ਕਿਉਂਕਿ ਇਹਦੇ ਵਿੱਚ ਸੱਚ ਆ ਜਿਹੜਾ ਉਹਨੂੰ ਓਹਲੇ ਕੀਤਾ ਗਿਆ, ਸੱਚ ਤੋਂ ਮਤਲਬ ਇੱਕ ਤਰ੍ਹਾਂ ਦਾ ਘੁੰਡ ਵੀ ਕੱਢਿਆ ਗਿਆ।
ਕਿਤਾਬ। ਕੀ ਰਾਸ਼ਟਰਪਤੀ ਦੀਆਂ ਇਸ ਕਿਤਾਬ ਦੇ ਵਿੱਚ ਕੀਤੀਆਂ ਹੋਈਆਂ ਟਿੱਪਣੀਆਂ ਨੂੰ ਤੁਸੀਂ ਸਿੱਖ ਵਿਰੋਧੀ ਟਿੱਪਣੀਆਂ ਵੀ ਆਖਦੇ ਹੋ?
ਜਦੋਂ ਮੈਂ ਇਹਦੇ ਵਿੱਚ ਮੈਨੂੰ ਤਾਂ ਲੱਗਦਾ ਕਿ ਕੋਈ ਦੋ ਰਾਇਆਂ ਨਹੀਂ ਹੈਗੀਆਂ ਕਿ ਜਦੋਂ ਇੱਕ ਵਿਅਕਤੀ ਆ ਜਿਹੜਾ ਉਹ ਇਸ ਨਿਚੋੜ 'ਤੇ ਆ ਜਾਂਦਾ ਕਿ ਸਾਕਾ ਦਰਬਾਰ ਸਾਹਿਬ ਕੇਂਦਰ ਸਰਕਾਰ ਦੀ ਮਜਬੂਰੀ ਬਣ ਗਿਆ ਸੀ, ਸਾਕਾ ਦਰਬਾਰ ਸਾਹਿਬ ਤੋਂ ਬਿਨਾਂ ਕੇਂਦਰ ਸਰਕਾਰ ਕੋਲ ਕੋਈ ਹੋਰ ਰਾਹ ਨਹੀਂ ਰਿਹਾ ਸੀ।
ਜੀ। ਹਾਂਜੀ। ਜੀ।
ਜਿਹੜਾ ਵਿਅਕਤੀ ਆਪਾਂ ਫੇਰ ਦੁਬਾਰਾ ਉਸੇ ਗੱਲ ਕਰ ਕਿਉਂਕਿ ਉਹ ਰਾਸ਼ਟਰਪਤੀ ਦੇ ਅਹੁਦੇ 'ਤੇ ਬੈਠਾ, ਸੋ ਜਿਹੜਾ ਵਿਅਕਤੀ ਰਾਸ਼ਟਰਪਤੀ ਦੇ ਅਹੁਦੇ 'ਤੇ ਬੈਠ ਕੇ ਵੀ ਮਤਲਬ ਕਿਸੇ ਗੱਲ ਨੂੰ ਮਤਲਬ ਤੱਥਾਂ 'ਤੇ ਆਧਾਰਿਤ ਉਹਦੀ ਡੂੰਘਾਈ ਦੇ ਨਾਲ ਨਹੀਂ ਕਰਦਾ, ਅਤੇ ਫਿਰ ਅਸੀਂ ਸਿਰਫ ਅਤੇ ਸਿਰਫ ਉਹ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਉਹ ਉਹਨੇ ਜਿਹੜੀ ਇਹ ਕਿਤਾਬ ਲਿਖੀ ਆ ਇਹ ਕਾਂਗਰਸੀ ਐਨਕ ਲਾ ਕੇ ਲਿਖੀ ਆ, ਇਹ ਉਹਨੇ ਨਿਰਪੱਖਤਾ ਜਾਂ ਸੱਚ ਦੀ ਐਨਕ ਨਹੀਂ ਲਾਈ।
ਹਾਂਜੀ। ਹਾਂਜੀ।
ਸੋ ਜੇ ਉਹਨੇ ਸੱਚ ਦੀ ਐਨਕ ਲਾ ਕੇ ਇਹ ਕਿਤਾਬ ਲਿਖੀ ਹੁੰਦੀ ਤਾਂ ਘੱਟੋ ਘੱਟ ਮਤਲਬ ਸਿੱਖਾਂ ਦੇ ਅੱਲੇ ਜ਼ਖਮ ਨੇ ਜਿਹੜੇ ਅੱਜ ਤੱਕ ਉਹਨਾਂ 'ਤੇ ਉਹ ਮੱਲਮ ਜ਼ਰੂਰ ਲਾ ਸਕਦਾ ਸੀ ਕਿ ਹਮਦਰਦੀ, ਮਤਲਬ ਹਾਅ ਦਾ ਨਾਅਰਾ ਮਾਰ ਸਕਦਾ ਸੀ ਉਹ ਕਿ ਆਹ ਆਹ ਗੱਲਾਂ ਨੇ ਜਿਹੜੀਆਂ ਇਹ ਗਲਤ ਹੋਈਆਂ ਸਾਕਾ ਦਰਬਾਰ ਸਾਹਿਬ ਸਮੇਂ।
ਜੀ। ਹਾਂਜੀ। ਜੀ। ਜੀ।
ਸੋ ਇਹ ਗੱਲਾਂ ਜਿਹੜੀਆਂ ਕਿ ਜਿਵੇਂ ਅਸੀਂ ਵਾਰ-ਵਾਰ ਜਿਹਨਾਂ ਗੱਲਾਂ ਕਿ ਉਹਨਾਂ ਗੱਲਾਂ ਦਾ ਆਖਰ ਨੂੰ ਪ੍ਰਣਬ ਮੁਖਰਜੀ ਕੋਲ ਕੀ ਜਵਾਬ ਆ ਕਿ ਜੇ ਦਰਬਾਰ ਸਾਹਿਬ 'ਤੇ ਹਮਲਾ ਹੋਇਆ ਤੇ ਦੋ ਮੁਲਕਾਂ ਦੀ, ਬਾਹਰਲੇ ਮੁਲਕਾਂ ਦੀ ਮਦਦ ਕਿਉਂ ਲਈ ਗਈ?
ਜੀ। ਜੀ।
ਦਰਬਾਰ ਸਾਹਿਬ 'ਤੇ ਹਮਲਾ ਹੋਇਆ ਤਾਂ ਜਿਹੜੀਆਂ ਉੱਥੇ ਬੇਦੋਸ਼ੀਆਂ ਸੰਗਤਾਂ ਸੀ ਜਿਹੜੀਆਂ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਆਈਆਂ ਸੀ, ਉਹਨਾਂ ਦਾ ਵਹਿਸ਼ੀਆਨਾ ਕਤਲੇਆਮ ਕਿਉਂ ਹੋਇਆ?
ਹਾਂਜੀ।
ਸਾਕਾ ਦਰਬਾਰ ਸਾਹਿਬ ਸਮੇਂ ਜਿਹੜਾ ਮਤਲਬ ਤੋਸ਼ਾਖਾਨਾ ਸੀ, ਜਿਹੜਾ ਸਿੱਖਾਂ ਦਾ ਜਿਹੜਾ ਅਜਾਇਬ ਘਰ ਸੀ, ਜਿਹੜਾ ਜਿਹੜਾ ਸਾਡਾ ਸਾਹਿਤ ਦਾ ਐਡਾ ਵੱਡਾ ਭੰਡਾਰ ਸੀ ਜਿਹੜਾ, ਉਹਨੂੰ ਸਾਕਾ ਦਰਬਾਰ ਸਾਹਿਬ ਵਾਪਰਨ ਤੋਂ ਬਾਅਦ ਛੇ ਜੂਨ ਤੋਂ ਬਾਅਦ ਅੱਗਾਂ ਕਿਉਂ ਲਾਈਆਂ ਗਈਆਂ, ਉਹਨੂੰ ਲੁੱਟਿਆ ਕਿਉਂ ਗਿਆ?
ਹਾਂਜੀ। ਜੀ। ਜੀ।
ਸੋ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਸਵਾਲ ਖੜ੍ਹੇ ਨੇ ਜਿਹੜੇ ਮਤਲਬ ਇਹ ਇਹ ਜਵਾਬ ਮੰਗਦੇ ਨੇ ਕਿ ਆਖਰ ਨੂੰ ਸਾਕਾ ਦਰਬਾਰ ਸਾਹਿਬ ਜਾਣਬੁੱਝ ਕੇ ਕਿਉਂ ਵਰਤਾਇਆ ਗਿਆ?
ਜੀ।
ਸੋ ਉਹਦੇ ਲਈ ਜਿਹੜੀ ਪਹਿਲਾਂ ਤਿਆਰੀ ਕੀਤੀ ਗਈ ਉਹਦੇ ਪਿੱਛੇ ਕੀ ਕਾਰਨ ਸੀ? ਸੋ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਆ ਜਿਹੜਾ ਉਹ ਪ੍ਰਣਬ ਮੁਖਰਜੀ ਨੇ ਨਹੀਂ ਦਿੱਤਾ। ਉਹਨੇ ਸਿਰਫ ਤੇ ਸਿਰਫ ਸਿੱਖਾਂ ਨੂੰ ਦੋਸ਼ੀ ਠਹਿਰਾਤਾ ਦੋ ਟੁੱਕ।
ਹਾਂਜੀ। ਜੀ।
ਉਹਦੇ ਲਈ ਕੋਈ ਦਲੀਲ ਨਹੀਂ, ਕੋਈ ਕੋਈ ਉਹਦੇ ਲਈ ਕੋਈ ਤੱਥ ਨਹੀਂ, ਉਹਦੇ ਲਈ ਕੋਈ ਕੋਈ ਠੋਸ ਸਬੂਤ ਨਹੀਂ, ਉਹਦੇ ਲਈ ਕੋਈ ਅੰਕੜੇ ਨਹੀਂ, ਸਿਰਫ ਤੇ ਸਿਰਫ ਸਿੱਧਾ ਸਿੱਖਾਂ ਨੂੰ ਤੇ ਇਲਜ਼ਾਮ ਆ ਜਿਹੜਾ ਥੋਪ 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 ਦਿੱਤਾ ਕਿ ਇਹ ਸਾਕਾ ਦਰਬਾਰ ਸਾਹਿਬ ਸੀ ਜਿਹੜਾ ਇਹ ਕੇਂਦਰ ਸਰਕਾਰ ਦੀ ਮਜਬੂਰੀ ਬਣ ਗਿਆ ਸੀ।
ਹਾਂਜੀ।
ਸੋ ਇਸੇ ਕਾਰਨ ਅਸੀਂ ਕਹਿ ਰਹੇ ਹਾਂ ਕਿ ਆਖਰ ਨੂੰ ਜਿਹੜਾ ਜਦੋਂ ਕੋਈ ਸਾਹਿਤਕਾਰ ਆ, ਜਿਹੜਾ ਕੋਈ ਲੇਖਕ ਆ, ਜਦੋਂ ਉਹ ਕਲਮ ਚੁੱਕਦਾ ਤਾਂ ਉਹਦਾ ਮਤਲਬ ਮੁੱਢਲਾ ਫਰਜ਼ ਬਣ ਜਾਂਦਾ ਕਿ ਉਹ ਸੱਚ ਦੇ ਨੇੜੇ ਰਵੇ।
ਹਾਂਜੀ। ਜੀ।
ਪਰੰਤੂ ਪ੍ਰਣਬ ਮੁਖਰਜੀ ਨੇ ਬਹੁਤ ਸਾਰੀਆਂ ਘਟਨਾਵਾਂ ਨੇ ਜਿਹੜੀਆਂ ਜਦੋਂ ਉਹਨਾਂ ਦਾ ਉਹਨੇ ਵਰਣਨ ਕੀਤਾ ਤਾਂ ਉਹ ਸੱਚ ਦੇ ਨੇੜੇ ਤੇੜੇ ਵੀ ਨਹੀਂ ਗਿਆ। ਇਸ ਕਾਰਨ ਜਿਹੜਾ ਤੁਸੀਂ ਗੱਲ ਕੀਤੀ ਹੈ ਕਿ ਅਸੀਂ ਇਹ ਬਿਲਕੁਲ ਕਹਿ ਸਕਦੇ ਹਾਂ ਕਿ ਇਹ ਕਿਤਾਬ ਆ ਜਿਹੜੀ ਇਹ ਕਿਸੇ ਨਿਰਪੱਖ ਲੇਖਕ ਦੀ ਨਹੀਂ, ਇਹ ਇੱਕ ਕਾਂਗਰਸੀ ਲੇਖਕ ਦੀ ਆਖੀ ਜਾਵੇਗੀ।
ਜੀ। ਜੀ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।